اک پیو بیمار ہو کے تے منجی ਤੇ ਪੈ ਗਿਆ। ਉਹਦੇ ਪੁੱਤਰ ਨੇ ਪਿਓ ਦੀ ਬੜਾ ਸੇਵਾ ਕਰਨੀ, ਪਿਓ ਦੀਆਂ ਲੱਤਾਂ ਘੁੱਟਣੀਆਂ। ਇੱਕ ਦਿਨ ਬੈਠੇ ਸਨ ਦੋਵੇਂ ਪਿਓ ਪੁੱਤਰ ਤੇ ਪਿਓ ਆਂਹਦਾ, ਜਿਹੜਾ ਘਰ ਦੇ ਵਿੱਚ ਦਰਖਤ ਲੱਗਾ ਨਾ, ਇਹਦੇ ਪੱਤਰ ਕਿਰਦੇ ਨੇ ਪਏ। ਮੈਨੂੰ ਲੱਗਦਾ ਜਿਸ ਦਿਨ ਇਹਦੇ ਪੱਤਰ ਮੁੱਕ ਗਏ, ਉਸ ਦਿਨ ਮੇਰੀ ਜ਼ਿੰਦਗੀ ਮੁੱਕ ਜਾਣੀ ਏ। ਪੁੱਤਰ ਪਿਓ ਨੂੰ ਆਂਹਦਾ ਭਈ ਠੀਕ ਏ ਅੱਬਾ ਜੀ, ਇਹ ਗੱਲ ਤੁਹਾਡੀ ਸੱਚੀ, ਚਲੋ ਮੌਸਮ ਖਿਜ਼ਾਂ ਆਇਆ ਵੇ, ਪੱਤਰ ਕਿਰਦੇ ਨੇ ਪਏ, ਅਸੀਂ ਮੰਨ ਲੈਨੇ ਆਂ, ਪਰ ਜਦੋਂ ਤੱਕ ਪੱਤਰ ਨਹੀਂ ਕਿਰਦੇ, ਉਦੋਂ ਤੱਕ ਇਹ ਜ਼ਿੰਦਗੀ ਆਪਾਂ ਇੰਜੋਏ ਕਰੀਏ। ਤੁਸੀਂ ਮੇਰੇ ਨਾਲ ਉੱਠੋ, ਫਿਰੋ, ਹੱਸੀਏ, ਖੇਡੀਏ। ਪਿਓ ਵੀ ਉਹਦੀ ਗੱਲ ਤੇ ਮੁਤਮਇਨ ਹੋ ਗਿਆ ਭਈ ਚਲੋ ਠੀਕ ਏ, ਜਦੋਂ ਤੱਕ ਪੱਤਰ ਨਹੀਂ ਇਹ ਕਿਰਦੇ ਸਾਰੇ ਥੱਲੇ, ਉਦੋਂ ਤੱਕ ਚਲੋ ਆਪਾਂ ਇੱਕ ਚੰਗੀ ਜ਼ਿੰਦਗੀ ਗੁਜ਼ਾਰਨੇ ਆਂ, ਪਰੇਸ਼ਾਨ ਹੋਣ ਦਾ ਕੋਈ ਫਾਇਦਾ ਕੋਈ ਨਹੀਂ। ਉਹ ਇਸੇ ਤਰ੍ਹਾਂ ਹੀ ਪੱਤਰ ਡਿੱਗਦੇ ਰਹੇ, ਪਿਓ ਰੋਜ਼ ਵੇਂਹਦਾ ਰਿਹਾ, ਪੱਤਰ ਡਿੱਗਦੇ ਨੇ ਪਏ, ਆਖਰ ਤੇ ਇੱਕ ਪੱਤਾ ਉੱਤੇ ਅੜ ਗਿਆ। ਉਹ ਪੱਤਾ ਨਾ ਡਿੱਗਿਆ। ਇਸੇ ਤਰ੍ਹਾਂ ਮੌਸਮ ਖਿਜ਼ਾਂ ਗੁਜ਼ਰ ਗਿਆ, ਅੱਗੋਂ ਮੌਸਮ ਬਹਾਰ ਆ ਗਿਆ, ਨਵੇਂ ਪੱਤਰ ਕੱਢਣੇ ਸ਼ੁਰੂ ਕਰ ਦਿੱਤੇ, ਪਰ ਉਹ ਇੱਕ ਪੱਤਾ ਜਿਹੜਾ ਸੀ ਉਹ ਨਾ ਡਿੱਗਿਆ। ਉਹ ਆਹਿਸਤਾ ਆਹਿਸਤਾ ਬਿਹਤਰ ਹੁੰਦਾ ਗਿਆ, ਉਹਦਾ ਪਿਓ ਠੀਕ ਹੁੰਦਾ ਗਿਆ, ਇੱਕ ਚੰਗੀ ਜ਼ਿੰਦਗੀ ਗੁਜ਼ਾਰਨ ਲੱਗ ਪਏ, ਹੰਸੀ ਖੁਸ਼ੀ ਰਹਿਣ ਲੱਗ ਪਏ ਦੋਵੇਂ ਪਿਓ ਪੁੱਤਰ। ਜਦੋਂ ਐਂਡ ਤੇ ਇੱਕ ਦਿਨ ਪਿਓ ਬਿਲਕੁਲ ਠੀਕ ਹੋ ਗਿਆ ਤੇ ਉਹਨੇ ਉਹ ਪੱਤਾ ਵੇਖਿਆ ਭਈ ਉਹ ਪੱਤਾ ਕਿਉਂ ਨਹੀਂ ਡਿੱਗਿਆ, ਜਾ ਕੇ ਹੱਥ ਲਾ ਕੇ ਵੇਖਿਆ ਤੇ ਉਹ ਪੱਤਾ ਜਿਹੜਾ ਸੀ ਉਹ ਪਲਾਸਟਿਕ ਦਾ ਸੀ, ਕਿਉਂਕਿ ਪੁੱਤਰ ਨੇ ਪਿਓ ਤੋਂ ਚੋਰੀ ਉਹ ਪੱਤਾ ਲਾਹ ਛੱਡਿਆ ਸੀ ਕਿ ਮੇਰੇ ਪਿਓ ਦੀ ਉਮੀਦ ਨਾ ਖਤਮ ਹੋਵੇ। ਇਸੇ ਤਰ੍ਹਾਂ ਮੈਂ ਆਹਨਾ ਭਈ ਤੁਸੀਂ ਜ਼ਿੰਦਗੀ ਦੇ ਵਿੱਚ ਕਿਸੇ ਦੀ ਉਮੀਦ ਬਣ ਜਾਓ। ਮਾਂ ਪਿਓ ਉਦੋਂ ਹੀ ਮਰਦੇ ਨੇ ਕਿ ਜਦੋਂ ਔਲਾਦ ਕੋਲੋਂ ਉਮੀਦਾਂ ਖਤਮ ਹੋ ਜਾਂਦੀਆਂ ਨੇ ਮਾਂ ਪਿਓ ਦੀਆਂ। ਮਾਂ ਪਿਓ ਨੇ ਬਚਪਨ ਦੇ ਵਿੱਚ ਬੜਾ ਸਾਰਾ ਸੋਚਿਆ ਹੁੰਦਾ ਭਈ ਔਲਾਦ ਮੇਰੀ ਜਵਾਨ ਹੋਏਗੀ, ਇਸ ਤਰ੍ਹਾਂ ਹੋਏਗਾ, ਇਹ ਕਰਾਂ ਦੇ, ਉਹ ਕਰਾਂ ਦੇ, ਜ਼ਿੰਦਗੀ ਦੇ ਬੜੇ ਸਾਰੇ ਪਲਾਨ ਸੋਚੇ ਹੁੰਦੇ ਨੇ। ਪਰ ਜਦੋਂ ਔਲਾਦ ਮਾਯੂਸ ਕਰ ਦਿੰਦੀ ਏ, ਮਾਂ ਪਿਓ ਦੀ ਨਾਫਰਮਾਨੀ ਕਰਦੀ, ਉਸੇ ਦਿਨ ਹੀ ਮਾਂ ਪਿਓ ਮਰ ਜਾਂਦੇ ਨੇ। ਮੈਂ ਇਸ ਤੋਂ ਕਰ ਕਹਿਣਾ, ਜਿਹੜੀ ਅੱਜ ਦੀ ਔਲਾਦ ਏ, ਉਹਨੂੰ ਸੋਚਣਾ ਚਾਹੀਦਾ ਏ, ਆਪਣੇ ਮਾਂ ਪਿਓ ਦੀ ਫਰਮਾਂਬਰਦਾਰੀ ਕਰਨੀ ਚਾਹੀਦੀ। ਇਸੇ ਵਿੱਚ ਹੀ ਉਹਨਾਂ ਦੀ ਆਹ ਦੁਨੀਆ ਤੇ ਵੀ ਕਾਮਯਾਬੀ ਤੇ ਅਗਲੀ ਦੁਨੀਆ ਤੇ ਵੀ ਉਹਨਾਂ ਦੀ ਇਸੇ ਗੱਲ 'ਚ ਹੀ ਕਾਮਯਾਬੀ ਏ। ਬਾਕੀ ਮੇਰੀ ਦੁਆ ਏ, ਅੱਲਾਹ ਪਾਕ ਸਭ ਦੀਆਂ ਔਲਾਦਾਂ ਨੂੰ ਨੇਕ ਬਣਾਏ। ਹਮੇਸ਼ਾ ਖੁਸ਼ ਰਵੋ, ਹੱਸਦੇ ਰਹੋ ਤੇ ਵਸਦੇ ਰਹੋ।